ਸੰਤ ਕਾ ਦੋਖੀ ਅਧ ਬੀਚ ਤੇ ਟੂਟੈ, ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ। ਪਾਵਨ ਪਵਿੱਤਰ ਬਚਨਾਂ ਦੇ ਅੰਦਰ ਸਤਿਗੁਰੂ ਜੀ ਫਰਮਾਨ ਕਰਦੇ ਹਨ, ਸੰਤ ਕਾ ਦੋਖੀ, ਸੰਤ ਜਨਾਂ ਦੀ ਨਿੰਦਿਆ ਕਰਨ ਵਾਲਾ, ਸੰਤ ਜਨਾਂ ਨੂੰ, ਭਲੇ ਪੁਰਸ਼ਾਂ ਨੂੰ ਦੁੱਖ ਪਹੁੰਚਾਉਣ ਵਾਲਾ ਮਨੁੱਖ ਅੱਧ ਬੀਚ ਤੇ ਟੂਟੈ, ਉਹ ਅੱਧ ਵਿੱਚੋਂ ਹੀ ਰਹਿ ਜਾਂਦਾ ਹੈ, ਅੱਧ ਵਿੱਚੋਂ ਟੁੱਟਦਾ। ਭਾਵ ਕੋਈ ਵੀ ਉਹ ਕਾਰਜ ਕਰੇ, ਉਸ ਦਾ ਕਾਰਜ ਨੇਪਰੇ ਨਹੀਂ ਚੜ੍ਹਦਾ, ਕਿਉਂਕਿ ਅੱਧ ਵਿੱਚੋਂ ਉਹਦਾ ਹੌਸਲਾ ਟੁੱਟ ਜਾਂਦਾ ਹੈ। ਕਿਸੇ ਵੀ ਪਾਸੇ ਜਾਵੇ, ਕੋਈ ਵੀ ਕਾਰਜ ਦੀ ਆਰੰਭਤਾ ਕਰੇ, ਚੇਤੇ ਰੱਖਣਾ ਅੰਦਰੋਂ ਇਤਨੇ ਇਸ ਹੱਦ ਤੱਕ ਉਹ ਕਮਜ਼ੋਰ ਹੋ ਚੁੱਕਿਆ ਹੁੰਦਾ ਹੈ ਕਿ ਉਹਦੇ ਕੋਲੋਂ ਕੋਈ ਵੀ ਕੰਮ, ਕੋਈ ਵੀ ਕਾਰਜ ਸਿਰੇ ਨਹੀਂ ਚੜ੍ਹਦਾ, ਅੱਧ ਵਿੱਚੋਂ ਹੀ ਰਹਿ ਜਾਂਦਾ ਹੈ। ਗੁਰੂ ਦੇ ਮਾਰਗ ਤੇ ਚੱਲਦਾ ਹੈ ਤਾਂ ਵੀ ਵਿੱਚੇ ਰਹਿ ਜਾਂਦਾ ਹੈ, ਕਿਉਂਕਿ ਇਹ ਮੰਦ ਕਰਮ ਉਸ ਨੂੰ ਅੱਗੇ ਵਧਣ ਨਹੀਂ ਦਿੰਦੇ। ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ, ਕਿਸੇ ਕੰਮ ਵਿੱਚ ਨੇਪਰੇ ਨਹੀਂ ਚੜ੍ਹਦਾ। ਕਿਤੈ ਕਾਜ, ਕਿਸੇ ਵੀ ਕੰਮ ਵਿੱਚ ਨਾ ਪਹੁੰਚੈ, ਪਹੁੰਚ ਜਾਣਾ, ਸਿਰੇ ਲੱਗਣਾ। ਕੋਈ ਵੀ ਕੰਮ, ਕੋਈ ਵੀ ਕਾਰਜ ਐਸਾ ਨਹੀਂ ਜਿਹੜਾ ਸੰਤ ਜਨਾਂ ਦੀ ਨਿੰਦਿਆ ਕਰਨ ਵਾਲਾ ਮਨੁੱਖ ਨੇਪਰੇ ਚੜ੍ਹਾ ਸਕਦਾ ਹੋਵੇ। ਨਹੀਂ, ਉਹਦੇ ਕੋਲੋਂ ਕੋਈ ਵੀ ਕਾਰਜ, ਕੋਈ ਵੀ ਕੰਮ ਸੰਪੂਰਨ ਤੌਰ ਤੇ ਨਹੀਂ ਕੀਤਾ ਜਾ ਸਕੇਗਾ। ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ, ਸੰਤ ਕਾ ਦੋਖੀ ਊਜੜ ਪਾਈਐ। ਸੰਤ ਜਨਾਂ ਦੀ ਨਿੰਦਿਆ ਕਰਨ ਵਾਲਾ, ਸੰਤ ਜਨਾਂ ਨੂੰ ਦੁੱਖ ਪਹੁੰਚਾਉਣ ਵਾਲਾ, ਫਰਮਾਨ ਕਰਦੇ ਹਨ ਉਦਿਆਨ ਭਰਮਾਈਏ। ਉਦਿਆਨ ਕਹਿੰਦੇ ਨੇ ਜੰਗਲਾਂ ਨੂੰ, ਭਰਮਾਈਏ ਦਾ ਮਤਲਬ ਹੈ ਭਟਕਣਾ, ਵਿੱਚ ਤੁਰੇ ਫਿਰਨਾ। ਹਮੇਸ਼ਾ ਉਹ ਇਸ ਤਰ੍ਹਾਂ ਦੁਨੀਆ ਦੇ ਵਿੱਚ ਇਉਂ ਵਰਤਦਾ, ਇਉਂ ਤੁਰਿਆ ਫਿਰਦਾ ਜਿਵੇਂ ਕੋਈ ਗਵਾਚਿਆ ਬੰਦਾ ਜੰਗਲ ਵਿੱਚ ਨਹੀਂ ਤੁਰਿਆ ਫਿਰਦਾ। ਜੰਗਲ ਦੇ ਵਿੱਚ ਫਿਰਦਾ ਕੋਈ, ਹੁਣ ਰੁੱਖਾਂ ਦੇ ਵਿੱਚ ਤੁਰੇ ਫਿਰਨਾ, ਕਿਸੇ ਉਜਾੜ ਬੀਆਬਾਨ ਦੇ ਵਿੱਚ ਤੁਰੇ ਫਿਰਨਾ। ਉਸ ਟਾਈਮ ਮਨੁੱਖ ਜਿਹੋ ਜਿਹੀ ਮਨੋਬਿਰਤੀ ਦਾ ਧਾਰਨੀ ਬਣਦਾ, ਇੱਦਾਂ ਦੀ ਮਨੋਬਿਰਤੀ ਉਸ ਮਨੁੱਖ ਦੀ ਬਣ ਜਾਂਦੀ ਹੈ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ, ਜਿਹੜਾ ਸੰਤ ਜਨਾਂ ਦੀ ਨਿੰਦਿਆ ਕਰਦਾ, ਜਿਹੜਾ ਭਲੇ ਪੁਰਸ਼ਾਂ ਨੂੰ ਦੁੱਖ ਪਹੁੰਚਾਉਂਦਾ ਹੈ। ਚੇਤੇ ਰੱਖਣਾ, ਉਹਨਾਂ ਦਾ ਅੰਦਰ ਇਉਂ ਬਣ ਜਾਂਦਾ, ਉਹ ਦੁਨੀਆ ਤੇ ਇਉਂ ਤੁਰੇ ਫਿਰਦੇ ਨੇ ਜਿਵੇਂ ਕੋਈ ਗਵਾਚਿਆ ਬੰਦਾ ਜੰਗਲਾਂ ਵਿੱਚ ਤੁਰਿਆ ਫਿਰਦਾ ਹੈ।
ਅਗਲੇ ਬਚਨ ਵਿੱਚ ਕਹਿਣ ਲੱਗੇ, ਸੰਤ ਕਾ ਦੋਖੀ ਉਜੜ ਪਾਈਏ। ਉਜੜ ਦਾ ਮਤਲਬ ਹੈ ਕਿ ਉਜੜ ਕੁਰਾਹੇ ਪੈ ਜਾਣਾ, ਆਪਣੇ ਰਾਹ ਤੋਂ ਖੁੰਝ ਜਾਣਾ। ਸੰਤ ਜਨਾਂ ਦੀ ਨਿੰਦਿਆ ਕਰਨ ਵਾਲਾ ਮਨੁੱਖ ਆਪਣੇ ਜੀਵਨ ਮਨੋਰਥ ਦੇ ਰਸਤੇ ਤੋਂ ਖੁੰਝ ਜਾਂਦਾ ਹੈ। ਉਹ ਜਿਵੇਂ ਇੱਕ ਉਜਾੜ ਰਾਹ ਦੇ ਵਿੱਚ ਪੈ ਜਾਂਦਾ ਹੈ, ਜਿਸ ਤਰ੍ਹਾਂ ਇੱਕ ਐਸਾ ਰਸਤਾ ਜਿਹਦੀ ਕਿਤੇ ਕੋਈ ਮੰਜ਼ਿਲ ਨਹੀਂ, ਇੱਕ ਉਜੜਿਆ ਹੋਇਆ ਰਸਤਾ ਜਿਸ ਤੇ ਚੱਲਣ ਦਾ ਕੋਈ ਫਾਇਦਾ ਨਹੀਂ। ਆਪਣੇ ਮੇਨ ਰਸਤੇ ਤੋਂ ਖੁੰਝ ਕੇ ਉਹ ਮਨੁੱਖ ਫਿਰ ਇਹੋ ਜਿਹੇ ਉਜਾੜਾਂ ਵਾਲੇ ਰਾਹ ਤੇ ਤੁਰ ਪੈਂਦਾ ਹੈ। ਅਗਲਾ ਬਚਨ ਕਹਿਣ ਲੱਗੇ, ਸੰਤ ਕਾ ਦੋਖੀ ਅੰਤਰ ਤੇ ਥੋਥਾ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਸੰਤ ਜਨਾਂ ਦੀ ਨਿੰਦਿਆ ਕਰਨ ਵਾਲਾ, ਸੰਤ ਜਨਾਂ ਨੂੰ ਦੁੱਖ ਪਹੁੰਚਾਉਣ ਵਾਲਾ ਮਨੁੱਖ ਉਹ ਅੰਦਰੋਂ ਖਾਲੀ ਹੋ ਜਾਂਦਾ ਹੈ। ਅਸਲ ਜ਼ਿੰਦਗੀ ਤੋਂ ਜੋ ਮਨੁੱਖ ਦਾ ਆਧਾਰ ਹੈ, ਉਸ ਮਨੋਰਥ ਤੋਂ ਉਹ ਮਨੁੱਖ ਫਿਰ ਖਾਲੀ ਅੰਦਰੋਂ ਥੋਥਾ ਹੋ ਜਾਂਦਾ ਹੈ। ਜਿਵੇਂ ਕੋਈ ਅੰਦਰੋਂ ਖਾਲੀ ਹੋਵੇ ਚੀਜ਼, ਬਾਹਰੋਂ ਉਹ ਲੱਗੇ ਵੀ ਬੜੀ ਹਾਰੀ ਸ਼ਿੰਗਾਰੀ ਹੈ, ਪਰ ਚੇਤੇ ਰੱਖਣਾ, ਜਿੰਨਾ ਚਿਰ ਅੰਦਰੋਂ ਇਹ ਮਨੁੱਖ ਆਪਣੇ ਆਪ ਨੂੰ ਮਜ਼ਬੂਤ ਨਹੀਂ ਕਰਦਾ, ਗੁਰੂ ਦੇ ਚਰਨਾਂ ਨਾਲ ਅੰਦਰੋਂ ਨਹੀਂ ਜੁੜਦਾ, ਓਨਾ ਚਿਰ ਇਉਂ ਹੈ ਜਿਵੇਂ ਕੋਈ ਖਾਲੀ ਭਾਂਡਾ ਹੋਵੇ, ਬਾਹਰੋਂ ਤੇ ਭਾਂਡਾ ਚੱਲ ਰਿਹਾ। ਇੱਕ ਖਾਲੀ ਦਾ ਆਪਾਂ ਜ਼ਿਆਦਾ ਜ਼ਿਕਰ ਕਰਦੇ ਹਾਂ ਢੋਲ ਦਾ। ਢੋਲ ਵੇਖੋ ਅੰਦਰੋਂ ਖਾਲੀ ਹੁੰਦਾ, ਪਰ ਬਾਹਰੋਂ ਜਦੋਂ ਉਸ ਤੇ ਕੋਈ ਥੋੜ੍ਹੀ ਜਿਹੀ ਵੀ ਥਾਪ ਮਾਰਦਾ, ਕੋਈ ਸੋਟੀ ਮਾਰਦਾ, ਉਹ ਢੋਲ ਇਤਨੀ ਉੱਚੀ ਰੌਲਾ ਪਾਉਂਦਾ, ਸਾਰੇ ਪਿੰਡ 'ਚ ਢੋਲ ਵੱਜਦਾ ਸੁਣਦਾ। ਜਿਹੜਾ ਬੰਦਾ ਅੰਦਰੋਂ ਖਾਲੀ ਹੁੰਦਾ ਹੈ ਨਾ, ਉਹ ਰੌਲਾ ਵੀ ਜ਼ਿਆਦਾ ਪਾਉਂਦਾ, ਉਹਦਾ ਜਿਹੜਾ ਰੌਲਾ ਹੈ ਬੜੀ ਦੂਰ ਤੱਕ ਸੁਣਦਾ। ਜਿਹੜਾ ਬੰਦਾ ਅੰਦਰੋਂ ਭਰਿਆ ਹੋਵੇ ਉਹ ਫਿਰ ਰੌਲਾ ਨਹੀਂ ਪਾਉਂਦਾ, ਆਵਾਜ਼ ਨਹੀਂ ਕਰਦਾ, ਕਿਉਂਕਿ ਅੰਦਰੋਂ ਸ਼ਾਂਤ ਹੋ ਗਿਆ, ਭਰ ਗਿਆ। ਪਰ ਜਦੋਂ ਜਿਵੇਂ ਇੱਕ ਢੋਲ ਦੇ ਵਾਂਗੂ ਢੋਲ ਅੰਦਰੋਂ ਖਾਲੀ ਹੁੰਦਾ ਬਿਲਕੁਲ, ਤੇ ਬਾਹਰੋਂ ਉਹਨੂੰ ਕੋਈ ਮਾੜਾ ਜਿਹਾ ਵੀ ਉਹਨੂੰ ਥਾਪ ਮਾਰੇ ਤੇ ਉਹ ਸਾਰੇ ਪਿੰਡ ਦੇ ਵਿੱਚ ਸੁਣਾਈ ਦਿੰਦਾ ਵੀ ਢੋਲ ਖੜਕ ਪਿਆ। ਇਸੇ ਤਰ੍ਹਾਂ ਇੱਕ ਨਿੰਦਕ ਮਨੁੱਖ ਹੁੰਦਾ, ਅੰਦਰੋਂ ਇੰਨਾ ਖਾਲੀ ਹੁੰਦਾ, ਬਾਹਰੋਂ ਮਾੜੀ ਜਿਹੀ ਕੋਈ ਚੋਟ ਲੱਗੇ, ਕੋਈ ਗੱਲ ਛਿੜੇ, ਉਹ ਬੰਦਾ ਫਿਰ ਇੰਨਾ ਉੱਚੀ ਉੱਚੀ ਰੌਲਾ ਪਾਉਂਦਾ, ਸਾਰੇ ਪਿੰਡ 'ਚ ਸੁਣਦਾ, ਜੱਗ ਜਹਾਨ ਤੇ ਉਸ ਦਾ ਰੌਲਾ ਸੁਣਦਾ। ਅੰਦਰੋਂ ਥੋਥੇ ਦਾ ਮਤਲਬ ਇਹ ਜਿਹੜਾ ਮੁੱਖ ਮਤਲਬ ਇਹ ਬਣਦਾ ਹੈ, ਸੰਤ ਕਾ ਦੋਖੀ ਅੰਤਰ ਤੇ ਥੋਥਾ, ਅੰਦਰੋਂ ਖਾਲੀ ਹੋ ਜਾਂਦਾ ਹੈ। ਤੇ ਅਗਲਾ ਬਚਨ ਕਹਿਣ ਲੱਗੇ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ, ਤੇ ਉਹ ਤਾਂ ਇੱਥੋਂ ਤੱਕ ਗਿਰ ਜਾਂਦਾ ਹੈ, ਗਰਕ ਹੋ ਜਾਂਦਾ ਹੈ, ਜਿਵੇਂ ਇੱਕ ਮੁਰਦਾ ਸਰੀਰ ਉਹਦੀ ਲੋਥ ਹੋਵੇ।
ਪ੍ਰਾਣਾਂ ਤੋਂ ਬਿਨਾਂ, ਸਵਾਸਾਂ ਤੋਂ ਬਿਨਾਂ ਇੱਕ ਮੁਰਦਾ ਸਰੀਰ, ਉਹਦਾ ਕੋਈ ਅਰਥ ਨਹੀਂ। ਇਸੇ ਤਰ੍ਹਾਂ ਉਸ ਨਿੰਦਕ ਮਨੁੱਖ ਦਾ ਵੀ ਇਸ ਦੁਨੀਆ ਤੇ, ਇਸ ਸੰਸਾਰ ਤੇ ਕੋਈ ਅਰਥ ਨਹੀਂ, ਜਿਹੜਾ ਕੇਵਲ ਤੇ ਕੇਵਲ ਦੂਸਰਿਆਂ ਨੂੰ ਦੁੱਖ ਪਹੁੰਚਾਉਣ ਦੀਆਂ ਤੇ ਮੰਦ ਕਰਮਾਂ ਦੇ ਵਿੱਚ ਗੁਲਤਾਨ ਰਹਿਣ ਦੀਆਂ ਸੋਚਾਂ ਸੋਚਦਾ। ਜਿਉ ਸਾਸ ਬਿਨਾ ਮਿਰਤਕ ਕੀ ਲੋਥਾ, ਜਿਵੇਂ ਸਵਾਸਾਂ ਤੋਂ ਬਿਨਾ ਇੱਕ ਮਿਰਤ ਸਰੀਰ, ਇੱਕ ਮਿਰਤ ਪ੍ਰਾਣੀ ਦਾ ਸਰੀਰ ਹੋ ਜਾਂਦਾ ਹੈ। ਅਗਲੇ ਬਚਨ ਵਿੱਚ ਕਹਿਣ ਲੱਗੇ, ਸੰਤ ਕੇ ਦੋਖੀ ਕੀ ਜੜ ਕਿਛ ਨਾਹੀ, ਆਪ ਬੀਜ ਆਪਣ ਹੀ ਖਾਹੇ। ਸੰਤ ਜਨਾਂ ਦੀ ਨਿੰਦਿਆ ਕਰਨ ਵਾਲਾ, ਸੰਤ ਜਨਾਂ ਦਾ ਨਿੰਦਕ ਮਨੁੱਖ ਨੇਕ ਕਮਾਈ ਅਤੇ ਸਿਮਰਨ ਵਾਲੀ ਕੋਈ ਪੱਕੀ ਨੀਂਹ ਨਹੀਂ ਬੰਨ੍ਹ ਸਕਦਾ, ਉਹਦੀ ਕੋਈ ਨੀਂਹ ਨਹੀਂ ਬੱਝਦੀ। ਨੇਕ ਕਮਾਈ ਦੀ ਸੰਸਾਰ ਤੇ ਰਹਿ ਕੇ ਇੱਕ ਇਮਾਨਦਾਰੀ ਨਾਲ ਜੀਵਨ ਨੂੰ ਬਤੀਤ ਕਰਨਾ, ਇੱਕ ਨੇਕ ਇਨਸਾਨਾਂ ਵਾਂਗੂ, ਭਲੇ ਪੁਰਸ਼ਾਂ ਵਾਂਗੂ ਇਸ ਜੀਵਨ ਨੂੰ ਬਤੀਤ ਕਰਨਾ, ਇਸ ਤਰ੍ਹਾਂ ਦੀ ਕੋਈ ਵੀ ਗੱਲ ਉਹਦੇ ਅੰਦਰ ਪੱਕੀ ਨਹੀਂ ਹੋ ਸਕਦੀ। ਜਿਹਨੂੰ ਕਹਿ ਦਿੰਦੇ ਸੰਤ ਕੇ ਦੋਖੀ ਕੀ ਜੜ ਕਿਛ ਨਾਹੀ, ਉਹਦੀ ਕੋਈ ਜੜ ਨਹੀਂ ਰਹਿ ਜਾਂਦੀ, ਉਹਦੀ ਕੋਈ ਪਾਇਆ ਨਹੀਂ ਰਹਿ ਜਾਂਦੀ, ਕੋਈ ਨੀਂਹ ਨਹੀਂ ਰਹਿ ਜਾਂਦੀ। ਆਪਣ ਬੀਜ ਆਪੇ ਹੀ ਖਾਏ, ਆਪਣੀ ਹੀ ਆਪ ਹੀ ਨਿੰਦਿਆ ਦੀ ਕਮਾਈ ਕਰਕੇ ਤੇ ਆਪ ਹੀ ਉਸ ਦਾ ਮੰਦਾ ਫਲ ਭੋਗਦਾ। ਚੇਤੇ ਰੱਖਣਾ, ਪੁੰਨੀ ਪਾਪੀ ਆਖਣ ਨਾਹੀ, ਕੋਈ ਪੁੰਨ ਤੇ ਪਾਪ ਇਹ ਕਹਿਣ ਦੀਆਂ ਗੱਲਾਂ ਨਹੀਂ, ਇਹ ਵਾਕਿਆ ਵਿੱਚ ਹੁੰਦੀਆਂ ਨੇ। ਜਪਜੀ ਸਾਹਿਬ ਜੀ ਦਾ ਬਚਨ ਹੈ। ਬੰਦਾ ਸੋਚਦਾ ਵੀ ਮੈਂ ਪਾਪ ਕਰ ਲਿਆ, ਹੁਣ ਤੇ ਕਈ ਸਾਲ ਬੀਤ ਗਏ, ਕਿਹੜਾ ਕਿਸੇ ਨੂੰ ਪਤਾ ਲੱਗਣਾ ਹੈ। ਜੇ ਕੋਈ ਪੁੰਨ ਕੀਤਾ, ਜੇ ਅਸੀਂ ਪੁੰਨ ਕਰਦੇ ਟਾਈਮ ਇਹ ਸੋਚਦੇ ਹਾਂ ਵੀ ਰੱਬ ਸਾਨੂੰ ਵੇਖ ਰਿਹਾ, ਸਾਨੂੰ ਫਲ ਜ਼ਰੂਰ ਦੇਵੇਗਾ, ਚੇਤੇ ਰੱਖਣਾ ਪਾਪ ਕਰਦੇ ਟਾਈਮ ਵੀ ਇਹ ਜ਼ਰੂਰ ਸੋਚਣਾ ਪੈਣਾ ਵੀ ਸਾਨੂੰ ਰੱਬ ਦੇਖ ਰਿਹਾ, ਇਹਦਾ ਫਲ ਵੀ ਸਾਨੂੰ ਦੇਵੇਗਾ। ਚੰਗਾ ਕੰਮ ਕਰਨ ਲੱਗਿਆਂ ਰੱਬ ਨੂੰ ਫੱਟ ਚੇਤੇ ਕਰਦੇ ਹਾਂ ਵੀ ਚੰਗਾ ਕੰਮ ਕਰਨ ਲੱਗੇ ਹਾਂ, ਰੱਬ ਸਾਨੂੰ ਵੇਖ ਰਿਹਾ, ਇਹਦਾ ਫਲ ਜ਼ਰੂਰ ਦੇਵੇਗਾ। ਤੇ ਜਦੋਂ ਕੋਈ ਮੰਦਾ ਕਰਮ ਕਰੀਏ ਉਦੋਂ ਰੱਬ ਨੇ ਕਿਹੜਾ ਅੱਖਾਂ ਮੀਟਣੀਆਂ, ਰੱਬ ਉਦੋਂ ਵੀ ਵੇਖ ਰਿਹਾ। ਆਪਣ ਬੀਜ ਆਪੇ ਹੀ ਖਾਓ, ਆਪ ਬੀਜ ਕੇ ਭਾਵ ਆਪਣੀ ਮੰਦ ਕਰਮਾਂ ਦੀ ਖੇਤੀ ਕਰਕੇ ਮਨੁੱਖ ਆਪ ਹੀ ਖਾਏ ਤੇ ਆਪ ਹੀ ਉਹਦੇ ਫਲ ਨੂੰ ਖਾਂਦਾ। ਫਿਰ ਇੱਕ ਗੱਲ ਹੋਰ, ਬਾਹਰੀ ਤੌਰ ਤੇ ਜਿਹੜਾ ਆਪਾਂ ਬੀਜਦੇ ਆ ਨਾ ਫਸਲ, ਫਰਜ਼ ਕਰੋ ਆ ਹੁਣ ਕਣਕ ਬੀਜੀ ਹੈ ਜ਼ਿਮੀਂਦਾਰ ਭਰਾਵਾਂ ਨੇ, ਇਹ ਕਣਕ ਬੀਜੀ ਕਿਤੇ ਹੈ ਤੇ ਇਹਨੂੰ ਖਾਣੀ ਕਿਸੇ ਨੇ ਹੈ। ਹੁਣ ਜ਼ਿਮੀਂਦਾਰ ਇਕੱਲਾ ਸਾਰੀ ਕਣਕ ਆਪਦੀ ਬੀਜੀ ਖਾ ਨਹੀਂ ਸਕਦਾ, ਉਹ ਮੰਡੀ 'ਚ ਜਾ ਕੇ ਵੇਚੇਗਾ, ਉਹਦੀਆਂ ਬੋਰੀਆਂ ਗੱਟੇ ਭਰੇ ਜਾਣਗੇ, ਦੂਰ ਦਰਾਡੇ ਜਾਏਗੀ ਉਹ।
ਸਾਡੀ ਜ਼ਮੀਨ ਤੇ ਬੀਜੀ ਹੋਈ ਫਸਲ ਨੂੰ ਤੇ ਹੋ ਸਕਦਾ ਕੋਈ ਹੋਰ ਖਾਵੇ, ਪਰ ਸਾਡੇ ਜੀਵਨ ਵਿੱਚ ਬੀਜੇ ਹੋਏ ਨੂੰ ਸਾਨੂੰ ਹੀ ਖਾਣਾ ਪੈਣਾ, ਉਹ ਕਿਸੇ ਨੂੰ ਨਹੀਂ ਮਿਲਣਾ, ਉਹਦਾ ਹਿੱਸਾ ਕਿਸੇ ਨੂੰ ਨਹੀਂ ਮਿਲਣਾ, ਉਹ ਸਾਨੂੰ ਹੀ ਖਾਣਾ ਪੈਣਾ। ਚੰਗਾ ਬੀਜ ਲਾਂਗੇ, ਚੰਗਾ ਫਲ ਮਿਲ ਜੇਗਾ। ਇਹ ਜੀਵਨ ਇੱਕ ਜੀ ਇੱਕ ਜ਼ਮੀਨ ਖੇਤੀ ਦੀ ਨਿਆਈ ਹੈ। ਇਹਦੇ ਵਿੱਚ ਜਿੱਦਾਂ ਦੇ ਫਲ ਬੀਜਦੇ ਜਾਂਦੇ ਆ, ਸਮਾਂ ਪਾ ਕੇ ਉਹੋ ਜਿਹੇ ਫਲ ਮਨੁੱਖ ਨੂੰ ਮਿਲਦੇ ਜਾਂਦੇ ਨੇ। ਆਪਣ ਬੀਜ ਆਪੇ ਹੀ ਖਾਏ, ਇਹ ਬੜਾ ਵੱਡਾ ਲਫ਼ਜ਼ ਹੈ, ਅਸਲ ਦੇ ਵਿੱਚ ਇਹਦੀ ਵਿਆਖਿਆ ਬੜੀ ਵੱਡੀ ਹੈ। ਆਪ ਬੀਜ ਆਪ ਹੀ ਖਾਣ ਦੀ ਗੱਲ। ਅਗਲਾ ਬਚਨ ਜਿਹੜਾ ਕਹਿਣ ਲੱਗੇ, ਅਖੀਰਲਾ ਬਚਨ ਇਸ ਪਦੇ ਦਾ, ਸੰਤ ਕੇ ਦੋਖੀ ਕੋ ਅਵਰ ਨ ਰਾਖਣ ਹਾਰ, ਨਾਨਕ ਸੰਤ ਭਾਵੇ ਤਾਂ ਲਏ ਉਬਾਰ। ਸੰਤ ਜਨਾਂ ਦੀ ਨਿੰਦਿਆ ਕਰਨ ਵਾਲਾ, ਭਲੇ ਪੁਰਸ਼ਾਂ ਨੂੰ ਦੁੱਖ ਪਹੁੰਚਾਉਣ ਵਾਲਾ ਮਨੁੱਖ, ਕਹਿਣ ਲੱਗੇ ਕੋ ਅਵਰ ਨ ਰਾਖਣ ਹਾਰ, ਉਸ ਮਨੁੱਖ ਨੂੰ ਕੋਈ ਹੋਰ ਮਨੁੱਖ ਨਿੰਦਿਆ ਦੀ ਵਾਦੀ ਤੋਂ ਬਚਾ ਨਹੀਂ ਸਕਦਾ। ਉਹਨੂੰ ਕੋਈ ਵੀ ਦੂਸਰਾ ਮਨੁੱਖ ਉਹਨੂੰ, ਕਿਉਂਕਿ ਜਿਹੜਾ ਬੰਦਾ ਨਿੰਦਿਆ ਕਰਨ ਲੱਗ ਗਿਆ, ਦੂਸਰੇ ਬੰਦੇ ਦੇ ਕਹਿਣ ਤੇ ਉਹਨੇ ਨਿੰਦਿਆ ਛੱਡ ਨਹੀਂ ਦੇਣੀ। ਦੂਸਰਾ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ, ਪਰ ਸਤਿਗੁਰ ਜੀ ਕਹਿ ਰਹੇ ਨੇ ਕਿ ਇੱਕ ਕੰਮ ਹੈਗਾ, ਜੇ ਬਚਣਾ ਹੈ ਤੇ ਇਹਦੇ ਤੋਂ ਇੱਕ ਕੰਮ ਕੀਤਾ ਜਾ ਸਕਦਾ ਹੈ। ਨਾਨਕ ਸੰਤ ਭਾਵੇ ਤਾਂ ਲਏ ਉਬਾਰ, ਜੇਕਰ ਕਿਤੇ ਸੰਤ ਜਨ ਚਾਵੇ, ਜੇ ਸੰਤ ਜਨ ਕਿਸੇ ਭਲੇ ਪੁਰਸ਼ ਦੇ ਮਨ ਨੂੰ ਉਹ ਮਨੁੱਖ ਭਾ ਜਾਵੇ, ਉਹਦੀ ਦਇਆ ਦ੍ਰਿਸ਼ਟੀ ਵਿੱਚ ਆ ਜਾਏ, ਤਾਂ ਨਿੰਦਕ ਨੂੰ ਨਿੰਦਿਆ ਦੇ ਸੁਭਾਅ ਤੋਂ ਉਹ ਬਚਾ ਵੀ ਸਕਦਾ। ਲਏ ਉਬਾਰ ਦਾ ਮਤਲਬ ਹੈ ਕਿ ਬਚਾ ਲੈਂਦਾ, ਬਚਾ ਲੈਣਾ। ਉਹ ਸੰਤ ਜਨ ਆਪ ਚਾਵੇ ਤਾਂ ਮਨੁੱਖ ਨੂੰ ਜੋ ਨਿੰਦਿਆ ਦੇ ਵਿੱਚ ਗੁਲਤਾਨ ਹੈ, ਮੰਦ ਕਰਮਾਂ ਵਿੱਚ ਗੁਲਤਾਨ ਹੈ, ਉਸ ਮਨੁੱਖ ਨੂੰ ਆਪ ਕਿਰਪਾ ਕਰਕੇ, ਦ੍ਰਿਸ਼ਟੀ ਕਰਕੇ ਬਚਾ ਵੀ ਸਕਦਾ।